ਪਰਿਵਾਰ ਨੇ ਕੱਪੜੇ ਕੱਢਣ ਲਈ ਖੋਲ੍ਹੀ ਸੀ ਪੇਟੀ, ਵਿੱਚ ਬੈਠਾ ਸੀ ਅੱਠ ਫੁੱਟ ਲੰਬਾ ਸੱਪ, ਦੇਖਣ ਲਈ ਹੋ ਗਿਆ ਸਾਰਾ ਪਿੰਡ ਇਕੱਠਾ। ਅਕਸਰ ਹੀ ਗਰਮੀਆਂ ਦੇ ਮੌਸਮ ਵਿੱਚ ਘਰਾਂ ਵਿੱਚ ਸੱਪ ਆਉਣਾ ਤਾਂ ਇੱਕ ਆਮ ਗੱਲ ਹੈ, ਪਰ ਹੁਣ ਇੱਕ ਕੱਪੜਿਆਂ ਵਾਲੀ ਪੇਟੀ ਵਿੱਚੋਂ ਨਿਕਲਿਆ ਸੱਪ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਪੇਟੀ ਵਿੱਚ ਕੱਪੜਿਆਂ ਦੇ ਉੱਪਰ ਇੱਕ ਸੱਪ ਆਰਾਮ ਨਾਲ ਕੁੰਡਲੀ ਮਾਰੀ ਬੈਠਾ ਹੈ। ਦਰਅਸਲ ਇਸ ਪਰਿਵਾਰ ਨੂੰ ਵੀ ਇਸ ਸੱਪ ਦਾ ਉਦੋਂ ਪਤਾ ਲੱਗਿਆ ਜਦੋਂ ਪਰਿਵਾਰ ਦੀ ਔਰਤ ਆਪਣੀ ਪੇਟੀ ਵਿੱਚੋਂ ਕੱਪੜੇ ਕੱਢਣ ਲੱਗੀ ਅਤੇ ਜਦੋਂ ਔਰਤ ਨੇ ਪੇਟੀ ਖੋਲ੍ਹੀ ਤਾਂ ਉਹ ਦੇਖ ਕੇ ਹੈਰਾਨ ਰਹਿ ਗਈ ਕਿ ਅੱਠ ਫੁੱਟ ਲੰਬਾ ਅਜਗਰ ਪੇਟੀ ਵਿੱਚ ਬੈਠਾ ਸੀ। ਦੇਖਦੇ ਹੀ ਦੇਖਦੇ ਇਹ ਗੱਲ ਅੱਗ ਵਾਂਗ ਫੈਲ ਗਈ ਅਤੇ ਸਾਰਾ ਹੀ ਪਿੰਡ ਪੇਟੀ ਵਿੱਚ ਬੈਠੇ ਸੱਪ ਨੂੰ ਦੇਖਣ ਆਇਆ। ਇਸ ਪਰਿਵਾਰ ਦਾ ਕਹਿਣਾ ਹੈ ਕਿ ਪੇਟੀ ਇੱਕ ਪਾਸੇ ਚਿੱਬੀ ਹੋਣ ਕਰਕੇ ਚੰਗੀ ਤਰ੍ਹਾਂ ਢੱਕਣ ਨਹੀਂ ਲੱਗਦਾ ਸੀ, ਸ਼ਾਇਦ ਇੱਥੋਂ ਹੀ ਇਹ ਸੱਪ ਪੇਟੀ ਵਿੱਚ ਵੜਿਆ ਹੋਵੇ। ਪਰ ਇਹ ਅੱਠ ਫੁੱਟ ਲੰਬਾ ਅਜਗਰ ਘਰ ਵਿੱਚ ਕਿਵੇਂ ਅਤੇ ਕਿੱਥੋਂ ਆਇਆ, ਇਸ ਬਾਰੇ ਕਿਸੇ ਨੂੰ ਕੁਝ ਵੀ ਨਹੀਂ ਪਤਾ। ਸੋ ਪਰਿਵਾਰ ਦੀ ਕਿਸਮਤ ਚੰਗੀ ਸੀ ਕਿ ਕਿਸੇ ਵੀ ਚੀਜ਼ ਦਾ ਕੋਈ ਵੀ ਨੁਕਸਾਨ ਨਹੀਂ ਹੋਇਆ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।